ਜਿਹਦਾ ਜੀ ਕਰਦਾ ਕੁੱਟ ਕੇ ਮਾਰ ਦਿੰਦਾ। ਕੌਣ ਪੁੱਛਦਾ ਗਰੀਬ ਨੂੰ, ਜਿਹਦਾ ਜੀ ਕਰਦਾ ਕੁੱਟ ਕੇ ਮਾਰ ਦਿੰਦਾ। ਤਰਸ ਨਹੀਂ ਆਉਂਦਾ ਜ਼ਾਲਮਾਂ ਨੂੰ, ਜਦੋਂ ਮਰਜ਼ੀ ਆ ਕੇ ਫਸਾ ਦਿੰਦਾ। ਜਾਨ ਦਾ ਮੁੱਲ ਨੇ ਟੁਕੜੇ ਕਾਗਜ਼ਾਂ ਦੇ, ਜਾਨ ਦਾ ਮੁੱਲ ਨੇ ਟੁਕੜੇ ਕਾਗਜ਼ਾਂ ਦੇ, ਨੋਟ ਸਮਝ ਕੇ ਜੋ ਧਨਾੜ ਦਿੰਦਾ। ਕੀੜਾ ਮਕੌੜਾ ਸਮਝ ਗਰੀਬ ਨੂੰ ਹਰ ਕੋਈ ਪੈਰਾਂ ਹੇਠ ਲਤਾੜ ਦਿੰਦਾ। ਇੱਜ਼ਤ ਧੀ ਭੈਣ ਗਰੀਬ ਦੀ ਨਾ, ਅੱਜ ਦੇ ਸਮੇਂ ਕਲਯੁਗ ਚੱਲ ਰਿਹਾ, ਇੱਜ਼ਤ ਧੀ ਭੈਣ ਗਰੀਬ ਦੀ ਨਾ, ਪਹਿਲਾਂ ਰੇਪ ਕਰਦੇ ਫਿਰ ਸਾੜ ਦਿੰਦੇ। ਕੌਣ ਪੁੱਛੂਗਾ ਇਹਨਾਂ ਦਰਿੰਦਿਆਂ ਨੂੰ, ਜੇ ਕੋਈ ਪੁੱਛਦਾ ਗੋਲੀ ਮਾਰ ਦਿੰਦੇ। ਮਾਇਆ ਦੇ ਯਾਰ ਨੇ ਨੋਟਾਂ ਨੇ ਅੰਨੇ ਕਰੇ ਅੰਨੇ, ਮਾਇਆ ਦੇ ਯਾਰ ਨੋਟਾਂ ਨੇ ਕਰੇ ਅੰਨੇ, ਦਰਿੰਦੇ ਲੁਟੇਰੇ ਧਨਾੜ ਬਣ ਗਏ। ਦੁਰਦਸ਼ਾ ਗਰੀਬ ਦੀ ਕਰਨ ਲੱਗੇ, ਦਾਦਾਗੀਰ ਕਾਤਲ ਜਨਾਬ ਬਣ ਗਏ। ਆਫਤ ਮਹਾਂਮਾਰੀ ਭਾਵੇਂ ਆਏ ਪਰਲੋਂ, ਆਫਤ ਮਹਾਂਮਾਰੀ ਭਾਵੇਂ ਆਏ ਪਰਲੋਂ, ਸਾਰੇ ਪਾਸੇ ਮਰੇ ਗਰੀਬ ਲੋਕੋ। ਲੋਕ ਕਹਿੰਦੇ ਕੀਤੇ ਕਰਮ ਖੋਟੇ, ਮਾੜੇ ਭਾਗ ਇਹਦੇ ਬਦਨਸੀਬ ਲੋਕੋ। ਕੌਣ ਦਿੰਦਾ ਇਨਸਾਫ ਗਰੀਬ ਨੂੰ, ਕੌਣ ਦਿੰਦਾ ਇਨਸਾਫ ਗਰੀਬ ਨੂੰ, ਲੋਭੀ ਲਾਲਚੀ ਰਿਸ਼ਵਤਖੋਰ ਯਾਰੋ। ਭੁੱਖੇ ਹਬਸੀ ਸ਼ਿਕਾਰੀ ਬਣੇ ਰਾਜੇ, ਝੂਠੇ ਮਕਾਰ ਚੋਰ ਹਰਾਮ ਖੋਰ ਯਾਰੋ। ਦੁਰਦਸ਼ਾ ਕਰਤੀ ਕਾਮਿਆਂ ਦੀ, ਦੁਰਦਸ਼ਾ ਕਰਤੀ ਕਾਮਿਆਂ ਦੀ, ਕੰਮ ਕਰਕੇ ਜੋ ਸਭ ਦਾ ਢਿੱਡ ਭਰਦੇ। ਭੁੱਖੇ ਨੰਗੇ ਗਰੀਬ ਗੁਲਾਮ ਰਹਿ ਕੇ ਫਿਰ ਵੀ ਇਹਨਾਂ ਤੋਂ ਰਹਿਣ ਡਰਦੇ। ਚੰਗੇ ਕੱਪੜੇ ਤਨ ਗਰੀਬ ਦੇ ਨਾ, ਚੰਗੇ ਕੱਪੜੇ ਤਨ ਗਰੀਬ ਦੇ ਨਾ, ਤਾਂ ਹੀ ਘੂਰ ਕੇ ਹਰ ਕੋਈ ਦੇਖਦਾ ਏ। ਖੌਫ ਖਾਂਦੇ ਨਾ ਉਸ ਖਸਮ ਵਾਲਾ, ਖੁਦਾ ਖੁਦੀ ਨੂੰ ਪਲ ਵਿੱਚ ਮੇਟਦਾ ਏ। ਕਰਮ ਕਿਸਮਤ ਲੇਖੇ ਭਾਗ ਲਿਖਦਾ, ਕਰਮ ਕਿਸਮਤ ਲੇਖੇ ਭਾਗ ਲਿਖਦਾ, ਘਟ ਘਟ ਬੈਠਾ ਪਲ ਪਲ ਜਾਣਦਾ ਏ। ਬਸ ਧੌਲੇ ਗਰੀਬ ਦਾ ਰੰਗ ਰੱਬ ਰਾਖਾ, ਜੋ ਲੱਜ ਸਾਰੇ ਜਹਾਨ ਦੀ ਪਾਲਦਾ ਏ, ਜੋ ਲੱਜ ਸਾਰੇ ਜਹਾਨ ਦੀ ਪਾਲਦਾ ਏ।